ਸਵਾਗਤ ਹੈ ਜੀ ਤੁਹਾਡਾ ਭਾਣਾ ਡੇਅਰੀ ਫਾਰਮ ਉੱਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਨਾਲ ਲੱਗਾ ਬੈਲ ਦਾ ਆਈਕਨ ਦਬਾਓ, ਜੋ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਵੀਡੀਓ ਨੂੰ ਸਭ ਤੋਂ ਪਹਿਲਾਂ ਦੇਖ ਸਕੋ। ਅੱਜ ਤੁਹਾਡੇ ਲਈ ਲੈ ਕੇ ਆਏ ਆ ਦੂਜਾ ਸੂਆ ਵੈੜ, ਚਾਰ ਦੰਦ ਮੂੰਹੋਂ ਆ। ਕਹਿਣ ਨੂੰ ਇਹ ਪਹਿਲਣ ਵੀ ਕਹੀ ਜਾ ਸਕਦੀ ਹੈ, ਪਰ ਜਿਹੜਾ ਸੱਚ ਹੈ ਉਹ ਸੱਚ ਰਹਿਣਾ। ਦੂਜਾ ਸੂਆ ਹੈ। ਜਿਹੜਾ ਲੇਵਾ ਹੈ, ਨਾ ਤਾਂ ਇੰਨਾ ਸਾਫ ਸੁਥਰਾ ਲੇਵਾ ਮਿਲੇ ਤੇ ਨਾ ਮੰਨ ਲਓ ਇੰਨਾ ਟਿਕਾਣੇ ਵਾਲਾ ਲੇਵਾ ਮਿਲੇ ਤੇ ਨਾ ਹੀ ਐਸਾ ਥਣ ਮਿਲੇ। ਜਿਹੜੀ ਕੁਆਲਿਟੀ ਵੀ ਹੈ ਉਹਦੇ ਮੰਨ ਲਓ ਦੋਗਲੇਪਣ ਵਾਲੀ ਵੀ ਹੈ ਤੇ HF ਦੀ ਕੁਆਲਿਟੀ ਵੀ ਹੈ। ਠੀਕ ਹੈ ਜੀ। ਪਹਿਲਾਂ ਤਾਂ ਤੁਸੀਂ ਇਹਦੇ ਥਣ ਵੇਖੋ, ਕਿਤੇ ਕਿਆ ਬਾਤ ਲੇਵਾ ਲੱਗਾ ਹੈ। ਫੇਸ ਕੁਆਲਿਟੀ ਵੇਖੋ, HF mix ਹੈ। ਠੀਕ ਹੈ, ਦੋਗਲੇ ਪੰਚ ਹੈ। ਪਹਿਲਣ ਨੇ 22 ਕਿਲੋ ਦੁੱਧ ਦਿੱਤਾ ਹੈ। ਠੀਕ ਹੈ ਜੀ, 22 ਕਿਲੋ ਦੁੱਧ ਦਿੱਤਾ ਹੈ। ਬਾਕੀ ਤੁਸੀਂ ਪਿੱਛੋਂ ਵੀ ਲੇਵਾ ਵੇਖੋ, ਵੈੜ ਵੱਢ ਵੱਢ ਖਾਂਦੀ ਹੈ। ਠੀਕ ਹੈ, ਤੇ ਹਜੇ ਸੂਣ ਚ ਇਹਦੇ ਲਗਭਗ ਲਗਭਗ 10 ਦਿਨ ਪਏ ਐ। ਸਪੇਸ ਵੇਖੋ ਲੇਵੇ 'ਚ, ਥੋੜਾ ਡਰਦੀ ਹੈ, ਖੁੱਲੀ ਆਈ ਹੈ। ਦੇਖੋ ਵੈੜ ਨਾ ਤਾਂ ਬਹੁਤੀ ਵੱਡੀ ਹੈ, ਨਾ ਬਹੁਤੀ ਛੋਟੀ ਹੈ, ਦਰਮਿਆਨੇ ਕੱਦ ਦੀ ਵੈੜ ਹੈ, ਪਰ ਜਿਹੜਾ ਲੇਵਾ ਹੈ ਉਹ ਇਹਨੂੰ ਵੱਡਾ ਬਣਾਉਂਦਾ ਹੈ ਗਾਂ ਨੂੰ। ਦੇਖੋ ਤੁਸੀਂ ਗਾਂ, ਬਾਕੀ ਤੁਹਾਨੂੰ ਬਾਈ ਤੋਰ ਕੇ ਵਿਖਾਉਂਦਾ ਹੈ। ਜਿਹੜੀ ਵੀਡੀਓ ਆ ਪਿੰਡ ਭਾਣੇ ਤੋਂ ਬਣਾ ਰਹੇ ਆ ਆਪਾਂ। ਦੇਖੋ ਤੁਸੀਂ ਕਿਤੇ ਗਾਂ ਦੀਆਂ ਗੱਲਾਂ ਗਾਂ ਨੇ। ਦੇਖੋ ਥੋੜੀ ਛੇਤੀ ਕਰਦੀ ਆ, ਇੱਕ ਰੱਸੇ ਦੀ ਔਲ ਕਰਦੀ ਆ। ਦੇਖੋ ਕਿਤੇ ਕਿਆ ਬਾਤ, ਠੋਸ ਲੇਵਾ ਹੈ ਜੀ, ਮੱਲਾਂ ਵਾਲੀ ਚਾਲ ਤੁਰਦੀ ਹੈ। ਬਾਕੀ ਜਿਹੜੇ ਵੀਰ ਤੋਂ ਆਈ ਆ ਉਹ ਕਹਿੰਦਾ ਪਹਿਲਣ ਤੋਂ ਲੇਵੇ ਦਾ ਭਾਰ ਲੈ ਕੇ ਤੁਰਿਆ ਨਹੀਂ ਸੀ ਜਾਂਦਾ। ਸੰਭੀ ਵੀ ਚੰਗੀ ਹੈ, ਹਾਈਟ ਵੀ ਚੰਗੀ ਹੈ, ਲੈਂਥ ਵੀ ਚੰਗੀ ਹੈ। ਬਾਕੀ ਖੜੀ ਵੇਖੋ, ਐਨ ਪੀਸ ਲੱਗਦੀ ਹੈ ਖੜੀ। ਬਾਕੀ ਜਿਹੜੇ ਵੀਰ ਨੇ ਇੱਕ ਸ਼ੌਂਕ ਪੂਰਨਾ ਹੈ ਤੇ ਦੁੱਧ ਵੀ 30 ਕਿਲੋ ਚੋਣਾ ਹੈ, ਉਹਦੇ ਵਾਸਤੇ ਇਹ ਚੀਜ਼ ਹੈ ਅੱਜ। ਦੇਖੋ ਤੁਸੀਂ, ਥਣ ਲੱਗਾ, ਬਹੁਤ ਹੀ ਸ਼ਾਨਦਾਰ ਥਣ ਲੱਗਾ, ਮੁੱਠੀ ਨਾਲ ਚੋਣ ਵਾਲਾ ਥਣ ਲੱਗਾ, ਨਾ ਬਹੁਤਾ ਵੱਡਾ ਥਣ ਹੈ, ਨਾ ਬਹੁਤਾ ਛੋਟਾ ਹੈ। ਯਾਨੀ ਕੁੱਲ ਮਿਲਾ ਕੇ ਗੱਲਾਂ ਇਹ ਹੈ ਜੀ, ਗਾਂ ਕਿਸੇ ਪਾਸੋਂ ਨਿੰਦਣ ਵਾਲੀ ਨਹੀਂ। ਠੀਕ ਹੈ, ਜਿਹੜਾ ਮੁੱਲ ਹੈ ਉਹ ਇਹਦਾ ਫੋਨ ਤੇ ਕਰਾਂਗੇ। ਮੂੰਹੋਂ ਚਾਰ ਦੰਦ ਹੈ, ਦੂਜਾ ਸੂਆ ਹੈ ਤੇ ਜਿਹੜੀ ਗਾਰੰਟੀ ਹੈ ਦੇਣ ਨੂੰ ਹੋ ਸਕਦਾ 30 ਪਲੱਸ ਵੀ ਦੇ ਦੇ, 30 ਕਿਲੋ ਦੀ ਗਾਰੰਟੀ ਹੈ। ਬਾਕੀ ਜਿਹੜਾ ਨੰਬਰ ਹੈ, ਠੀਕ ਹੈ ਜੀ, ਨੰਬਰ ਹੈ 9878214644, 9878214644। ਬਾਕੀ ਆਪਣੇ ਆਪ ਦੇ ਫਾਰਮ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਠੀਕ ਹੈ, ਤੇ ਆਪਣੇ ਕੋਲੇ ਹਰੇਕ ਟਾਈਮ ਗਾਈਆਂ ਹੁੰਦੀਆਂ। ਕੋਈ ਵੀ ਵੀਰ ਆਉਂਦਾ ਹੈ, ਫੋਨ ਲਾ ਕੇ ਆ ਜੇ। ਬਾਕੀ ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੀ।